ਸੰਤ ਬਾਬਾ ਬਘੇਲ ਸਿੰਘ ਜੀ ਉਹਨਾਂ ਦੀ, ਜਿਨ੍ਹਾਂ ਨੇ ਕਾਰ ਸੇਵਾ ਦਾ ਮੁੱਢ ਬੱਝਿਆ, 57ਵੀਂ ਬਰਸੀ ਹੈ ਉਹਨਾਂ ਦੀ। ਸੋ ਉਹਨਾਂ ਨੇ ਸਾਡੇ ਸਿਰਸੇ ਦੇ ਵਿੱਚ ਜੋ ਗੁਰੂ ਧਾਮਾਂ ਦਾ ਨਿਰਾਦਰ ਹੋ ਰਿਹਾ ਸੀ, ਬੇਅਦਬੀ ਹੋ ਰਹੀ ਸੀ, ਸਾਰੇ ਸਰਸੇ ਸ਼ਹਿਰ ਦੀ ਗੰਦਗੀ ਜਿਹੜੀ ਸਨ ਉਹ ਗੁਰਦੁਆਰਾ ਪਾਤਸ਼ਾਹੀ ਦਸਵੀਂ ਵਿਖੇ ਸਰੋਵਰ ਦੇ ਵਿੱਚ ਅਤੇ ਗੁਰੂ ਘਰ ਦੀਆਂ ਪਰਕਰਮਾ ਵਿੱਚ ਆਣ ਕੇ ਪੈਂਦੀ ਸੀ। ਜਦੋਂ ਸੰਗਤਾਂ ਇੱਥੋਂ ਦੀਆਂ ਬੇਨਤੀ ਕਰਨ ਗਈਆਂ ਸ੍ਰੀ ਮੁਕਤਸਰ ਸਾਹਿਬ ਜੀ ਦੀ ਧਰਤੀ ਤੇ, ਬਾਬਾ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਤੁਸੀਂ ਇੱਕ ਨਾ ਸਰਸੇ ਕਾਰ ਸੇਵਾ ਆਰੰਭ ਕਰੋ, ਸਾਰੇ ਸ਼ਹਿਰ ਦੀ ਗੰਦਗੀ ਜਿਹੜੀ ਹੈ ਉਹ ਗੁਰਦੁਆਰਾ ਸਾਹਿਬ ਵਿਖੇ ਆਉਂਦੀ ਹੈ। ਜਦੋਂ ਮੀਂਹ ਪੈਂਦਾ ਹੈ ਉਦੋਂ ਤਾਂ ਤਕਰੀਬਨ ਹਰ ਗਲੀ ਦਾ ਪਾਣੀ ਜਿਹੜਾ ਹੈ ਉਹ ਗੁਰਦੁਆਰਾ ਸਾਹਿਬ ਵਿਖੇ ਆਣ ਕੇ ਪੈਂਦਾ ਹੈ। ਬਾਬਾ ਜੀ ਕਹਿੰਦੇ ਕਿ ਅਸੀਂ ਪਹਿਲੋਂ ਸੁਹਾਵਾ ਸਾਹਿਬ ਦੀ ਸੇਵਾ ਕਰਾਉਣੀ ਹੈ। ਤੇ ਜਿਹੜੇ ਸਾਡੇ ਇੱਥੋਂ ਮੋਹਤਬਾਰ ਸੱਜਣ ਗਏ ਸਨ, ਉਹਨਾਂ ਨੇ ਆਖਿਆ ਕਿ ਪਹਿਲੋਂ ਦਸਵੇਂ ਪਾਤਸ਼ਾਹ ਜੀ ਸੁਹਾਵਾ ਸਾਹਿਬ ਨਹੀਂ ਗਏ, ਪਹਿਲੋਂ ਸਿਰਸੇ ਵਿਖੇ ਆਏ ਹਨ। ਤੁਸੀਂ ਸਿਰਸੇ ਵਿਖੇ ਕਰਾ ਜਾ ਕੇ ਵੇਖੋ ਤੇ ਸਹੀ, ਤੁਸੀਂ ਗਾਂਹ ਨੂੰ ਜਾਣਾ ਹੀ ਨਹੀਂ। ਤੇ ਜਦੋਂ ਬਾਬਾ ਜੀ ਹੁਣੀ ਇੱਥੇ ਆਏ, ਜਦੋਂ ਹਾਲਾਤ ਵੇਖੇ ਤੇ ਫਿਰ ਕਦਮ ਨਹੀਂ ਪੁੱਟਿਆ। ਸੁਹਾਵਾ ਸਾਹਿਬ ਬਾਅਦ 'ਚ ਸੇਵਾ ਕਰਾਈ ਹੈ। ਜਿਹੜਾ ਜਿੱਥੇ ਲੰਗਰ ਸਾਹਿਬ ਹੈ, ਇਹਦੇ ਜਿਹੜਾ ਗੇਟ ਹੈ, ਇਹਦੀ ਸੇਵਾ ਪਹਿਲੋਂ ਜਾ ਕੇ ਆਰੰਭ ਕੀਤੀ ਬਾਬਾ ਜੀ ਹੁਣਾਂ ਨੇ। ਪਹਿਲੋਂ ਸਾਰਿਆਂ ਤੋਂ ਪਹਿਲੋਂ ਗੁਰਦੁਆਰਾ ਪਾਤਸ਼ਾਹੀ ਦਸਵੀਂ ਦੀ ਸੇਵਾ ਆਰੰਭ ਕਰਕੇ ਤੇ ਸੁਚੱਜੇ ਢੰਗ ਦੇ ਨਾਲ ਸੇਵਾ ਆਰੰਭ ਕਰਕੇ ਤੇ ਗੁਰੂ ਘਰ ਦੇ ਮਹਿਲ ਉਸਾਰੇ। ਉਸ ਤੋਂ ਬਾਅਦ ਸੰਤ ਬਾਬਾ ਪ੍ਰੀਤਮ ਸਿੰਘ ਜੀ, ਜਿਹਨਾਂ ਦੇ ਤੁਸਾਂ ਸਾਰਿਆਂ ਨੇ ਤਕਰੀਬਨ, ਕਿਉਂਕਿ ਬਾਬਾ ਜੀ ਦੇ 1968 ਵਿੱਚ ਅਕਾਲ ਚਲਾਣਾ ਕਰ ਗਏ ਸਨ ਬਾਬਾ ਬਘੇਲ ਸਿੰਘ ਜੀ, ਸੱਚਖੰਡ ਜਾ ਬਿਰਾਜੇ ਸਨ। ਉਸ ਤੋਂ ਬਾਅਦ ਸੰਤ ਬਾਬਾ ਪ੍ਰੀਤਮ ਸਿੰਘ ਜੀ, ਜਿਨ੍ਹਾਂ ਨੇ ਮਹਾਨ ਸੇਵਾ ਦਾ ਕੁੰਭ ਬਾਬਾ ਜੀ ਦਾ ਬੀਜ ਬੀਜਿਆ ਹੋਇਆ, ਸਿਰਸਾ ਦਸਵੇਂ ਪਾਤਸ਼ਾਹ ਜੀ ਦੇ ਗੁਰਦੁਆਰੇ ਰਹਿੰਦੇ ਕਾਰਜ, ਗੁਰਦੁਆਰਾ ਚਿਲਾ ਸਾਹਿਬ ਜੀ ਦੇ ਰਹਿੰਦੇ ਕਾਰਜ, ਫਿਰ ਸੁਹਾਵਾ ਸਾਹਿਬ, ਨੋਹਰ ਤੇ ਨਾਨਕ ਟਿੱਲਾ, ਇੱਥੇ ਸੇਵਾ ਦਾ ਕੁੰਭ ਰਚਿਆ। ਉਸ ਤੋਂ ਬਾਅਦ ਬਾਬਾ ਅਜੀਤ ਸਿੰਘ ਜੀ ਹੁਣਾਂ ਨੇ, ਹੁਣ ਵਰਤਮਾਨ ਬਾਬਾ ਜਗਤਾਰ ਸਿੰਘ ਜੀ। ਸੋ ਕਾਰ ਸੇਵਾ ਜਿਹੜੀ ਹੈ, ਕਾਰ ਸੇਵਾ ਤੋਂ ਬਗੈਰ ਸਾਰੇ ਕਾਰਜ ਅਧੂਰੇ ਹਨ। ਜਿਹੜੇ ਅੱਜ ਕੱਲ੍ਹ ਦੇ ਮਿਸ਼ਨਰੀ ਜੰਮੇ ਹਨ, ਉਹ ਕਾਰ ਸੇਵਾ ਨੂੰ ਮਾਰ ਸੇਵਾ ਕਹਿੰਦੇ ਹਨ।
ਪਰ ਜੇ ਕਾਰ ਸੇਵਾ ਤੋਂ ਬਗੈਰ ਇੱਕ ਵੀ ਲੰਗਰ ਲਾ ਕੇ ਵਿਖਾਉਣ ਜਿਹੜੇ ਗੁਰੂ ਘਰ ਦੇ ਕਾਰ ਸੇਵਾ ਦੀ ਨਿੰਦਿਆ ਕਰਦੇ ਹਨ। ਸੋ ਮੈਂ ਇੱਕ ਬੇਨਤੀ ਹੋਰ ਕਰਨੀ ਹੈ, ਕਾਰ ਸੇਵਾ ਦੇ ਨਾਲ ਨਾਲ ਬਾਬਾ ਜੀ ਹੁਣਾਂ ਨੇ ਸਿੱਖੀ ਦਾ ਪ੍ਰਚਾਰ, ਕਿਉਂਕਿ ਸਿਰਸੇ ਦੇ ਵਿੱਚ ਸਾਰੇ ਪਾਸੇ ਡੰਮ ਸੀ, ਤਿੰਨ ਤਰਫਾ ਡੰਮ ਹੈ, ਡੰਮ ਬੋਲਦਾ ਬੋਲਬਾਲਾ ਸੀ। ਇੱਕ ਪਾਸੇ ਰਾਧਾ ਸੁਆਮੀ ਸਿਕੰਦਰਪੁਰ ਦੇ ਵਿੱਚ ਡੇਰਾ, ਦੂਸਰੇ ਪਾਸੇ ਡੰਮੀ ਗੁਰੂ ਜੋ ਆਪਣੇ ਆਪ ਨੂੰ 12ਵੇਂ, 13ਵੇਂ, 14ਵੇਂ, 15ਵੇਂ ਗੁਰੂ ਕਹਾਉਂਦੇ ਹਨ, ਤੀਸਰੇ ਪਾਸੇ ਇਸ ਬਾਈ ਸਰਸੇ ਦੀ ਉਹ ਪਖੰਡੀ, ਉਹ ਬਲਾਤਕਾਰੀ, ਉਹ ਕਾਤਲ ਇਸ ਸਰਸੇ ਦੇ ਵਿੱਚ ਕਾਬਲ ਸਨ। ਪਰ ਜਿਹੜਾ ਆ ਤੁਹਾਡੇ ਸਿਰਾਂ ਤੇ ਦਸਤਾਰਾਂ ਸੋਹੰਦੀਆਂ ਹਨ, ਇਹ ਸਾਰੇ ਬਾਬਾ ਪ੍ਰੀਤਮ ਸਿੰਘ ਜੀ ਦੀ ਬਦੌਲਤ ਹੈ, ਕਿਉਂਕਿ ਉਹਨਾਂ ਨੇ ਸਿੱਖੀ ਦੇ ਬੂਟੇ ਨੂੰ ਕਮਜ਼ੋਰ ਨਹੀਂ ਪੈਣ ਦਿੱਤਾ। ਸਿਰਸੇ ਦੇ ਵਿੱਚ ਚਾਰ ਚੁਫੇਰੇ ਡੰਮ ਹੁੰਦਿਆਂ ਸਿੱਖੀ ਦੇ ਪੌਦੇ ਨੂੰ ਹਰਿਆਵਲ ਕੀਤਾ, ਸਿੱਖੀ ਦੇ ਪੌਦੇ ਨੂੰ ਸਿੱਖੀ ਦੇ ਗੁਣਾਂ ਦੇ ਵਿੱਚ ਲਿਆਣ ਕੇ ਤੁਹਾਡੇ ਅੰਦਰ ਇੱਕ ਨਿਪੁੰਨ ਕਾਰ ਸੇਵਾ ਬਖਸ਼ੀ ਤੇ ਨਾਲ ਨਾਲ ਗੁਰੂ ਗ੍ਰੰਥ ਸਾਹਿਬ ਦਾ ਅਦਬ ਸਤਿਕਾਰ ਬਖਸ਼ਿਆ। ਸੋ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ। ਅੱਜ ਹਾਲਾਤ ਤੁਸੀਂ ਸਾਰੇ ਜਾਣਦੇ ਜੋ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੋਂ ਆਸਾਂ ਸਨ।